ਗੁਰੂ ਨਾਨਕ ਸਾਹਿਬ ਜੀ ਦੀ ਚਾਲ ਉਹੀ, ਬੋਲਣ ਕਿਸੇ ਨਾਲ ਨਾ, ਲੰਮੇ ਹੀ ਪਏ ਰਹਿਣ। ਸਾਰਾ ਪਰਿਵਾਰ ਬੇਦੀਆਂ ਦਾ ਬੜਾ ਦਿਲਗੀਰ ਹੋ ਗਿਆ। ਲੋਕ ਆਖਣ ਲੱਗੇ ਜੋ ਨਾਨਕ ਜੀ ਤਾਂ ਕਮਲਾ ਹੋਇਆ ਗੁਰੂ ਜੀ। ਗੁਰੂ ਜੀ ਦੀ ਮਾਤਾ ਜੀ ਨਾਨਕ ਜੀ ਪਾਸ ਆ ਕੇ ਆਖਣ ਲੱਗੀ, ਬੇਟਾ, ਤੈਨੂੰ ਲੰਮੇ ਪੈ ਰਹਿਣਾ ਕਿਉਂ ਕਰ ਬਣਦਾ? ਹੁਣ ਤੂੰ ਜਵਾਨ ਉਮਰ ਹੋ ਗਿਆ, ਕੁਛ ਰੁਜ਼ਗਾਰ ਕਰਨਾ ਚਾਹੀਏ। ਕਿਰਤ ਕੀਤਿਆਂ ਜੱਗ ਸੋਭਾ ਕਰਦਾ। ਨਿੱਤ ਦੀਆਂ ਕਮਲੀਆਂ ਗੱਲਾਂ ਛੱਡ ਦੇ। ਸਾਨੂੰ ਲੋਕ ਕਹਿੰਦੇ ਨੇ, ਕਾਲੂ ਦਾ ਪੁੱਤਰ ਮਖੱਟੂ ਪੈਦਾ ਹੋਇਆ। ਇਹੋ ਜਿਹੀਆਂ ਗੱਲਾਂ ਸੁਣ ਕੇ ਸ਼ਰੀਕਾਂ ਦੀਆਂ ਸਾਨੂੰ ਬੁਰੀਆਂ ਲੱਗਦੀਆਂ। ਇਹ ਗੱਲ ਮਾਤਾ ਜੀ ਨੇ ਆਖੀ, ਗੁਰੂ ਜੀ ਦੇ ਦਿਲ ਨੂੰ ਕੋਈ ਨਾ ਲੱਗੀ। ਗੁਰੂ ਜੀ ਲੰਮੇ ਹੀ ਪਏ ਰਹਿਣ। ਲੋਕ ਵੀ ਆ ਕੇ ਥੱਕ ਗਏ, ਤਦ ਗੁਰੂ ਜੀ ਬੋਲਣ ਕਿਸੇ ਨਾਲ ਨਾ। ਗੁਰੂ ਨਾਨਕ ਜੀ ਦੀ ਮਾਤਾ ਨੇ ਮਹਿਤਾ ਕਾਲੂ ਨੂੰ ਜਾ ਕੇ ਆਖਿਆ, ਦੇਖੋ ਤੇਰੇ ਪੁੱਤਰ ਨੂੰ ਪਿਆਂ ਹੋਇਆਂ ਕਿੰਨੇ ਦਿਨ ਬਤੀਤ ਹੋ ਗਏ, ਖਾਂਦਾ ਪੀਂਦਾ ਵੀ ਕੁਝ ਨਹੀਂ। ਕਾਲੂ ਆ ਕੇ ਆਖਣ ਲੱਗਾ, ਬੇਟਾ ਨਾਨਕ, ਤੈਨੂੰ ਪਿਆ ਰਹਿਣਾ ਕਿਵੇਂ ਬਣਦੀ ਹੈ? ਕੁਝ ਖਾਓ, ਪੀਓ, ਪਹਿਨੋ, ਖੁਸ਼ੀ ਰਿਹਾ ਕਰੋ, ਕੁਝ ਖੇਤੀ ਪੱਕੀ ਦੀ ਖਬਰ ਲੈ ਆਇਆ ਕਰੋ, ਕੁਝ ਰੁਜ਼ਗਾਰ ਵੀ ਕੀਤਾ ਕਰੋ। ਬੇਟਾ ਜੀ, ਤੁਹਾਨੂੰ ਦੇਖ ਕੇ ਸਾਰਾ ਪਰਿਵਾਰ ਦਲਗੀਰ ਰਹਿੰਦਾ। ਜੇ ਤੈਨੂੰ ਕਾਈ ਗੱਲ ਕਰਨੀ ਨਹੀਂ ਭਾਉਂਦੀ, ਤੂੰ ਨਾ ਕੁਝ ਕਰਿਆ ਕਰ। ਅਸੀਂ ਤੈਨੂੰ ਇਹ ਆਖਦੇ ਆਂ, ਤੂੰ ਫਿਕਰਵਾਨ ਕਿਉਂ ਰਹਿਨਾ? ਪਰਚਾ ਰੁਜ਼ਗਾਰ ਦਾ ਕਰਨਾ ਬਹੁਤ ਭਲਾ ਹੈ। ਜਿਹੜੇ ਖੱਤਰੀਆਂ ਦੇ ਪੁੱਤਰਾਂ ਪਾਸ ਪੈਸੇ ਹੁੰਦੇ ਨੇ, ਕੀ ਉਹ ਰੁਜ਼ਗਾਰ ਨਹੀਂ ਕਰਦੇ? ਪਰ ਹੁਣ ਬੱਚਾ, ਕਿਰਤ ਬਿਨਾਂ ਜੀਵਨ ਥੋੜ੍ਹਾ। ਸੁਣ ਬੇਟਾ, ਸਾਡੀ ਖੇਤੀ ਬਾਹਰ ਪੱਕੀ ਖੜ੍ਹੀ ਹੈ, ਔਰ ਜੇ ਤੂੰ ਉਹਦੇ ਵਿੱਚ ਜਾ ਕੇ ਖੜ੍ਹਾ ਹੋਵੇਂ ਖੇਤੀ 'ਚ, ਖੇਤੀ ਕਿਉਂ ਉੱਜੜੇ? ਸਭ ਕੋਈ ਸ਼ਰੀਕ ਅਤੇ ਦੇਖਣ ਵਾਲਾ ਆਖੇ, ਵਾਹ ਵਾਹ ਭਾਈ, ਕਾਲੂ ਦਾ ਪੁੱਤਰ ਹੈ, ਭਲਾ ਪੈਦਾ ਹੋਇਆ ਹੈ। ਸੁਣ ਬੇਟਾ, ਲੋਕਾਂ ਦੀ ਬਾਤ ਹੈ, ਖੇਤੀ ਖਸਮਾਂ ਸੇਤੀ। ਫੇਰ ਗੁਰੂ ਜੀ ਬੋਲੇ, ਹੇ ਪਿਤਾ ਜੀ, ਹੁਣ ਅਸਾਂ ਨਿਵੇਕਲੀ ਖੇਤੀ ਵਾਹੀ ਹੈ, ਹਲ ਵਾਹਿਆ, ਸਾਡੀ ਜ਼ਮੀਨ ਵੱਤਰ ਆਈ ਹੈ। ਜੇ ਉਹ ਖੇਤੀ ਅਸਾਂ ਬਹੁਤ ਤਕੜੀ ਰੱਖਦੇ ਹਾਂ। ਸੁਣੋ ਪਿਤਾ ਜੀ, ਅਸੀਂ ਆਪਣੀ ਖੇਤੀ ਦੀ ਸੰਭਾਲ ਰੱਖਦੇ ਹਾਂ, ਪਰਾਈ ਖੇਤੀ ਦੀ ਸਾਰ ਕਿਆ ਜਾਣੀਏ। ਸੁਣ ਕੇ ਕਾਲੂ ਹੈਰਾਨ ਹੋ ਗਿਆ, ਆਖਣ ਲੱਗਾ, ਦੇਖੋ ਲੋਕੋ, ਇਹ ਕੀ ਆਖਦਾ? ਫੇਰ ਕਾਲੂ ਨੇ ਆਖਿਆ, ਨਾਨਕ ਜੀ, ਤੂੰ ਨਿਵੇਕਲੀ ਖੇਤੀ ਕਦੋਂ ਦੀ ਵਾਹੀ ਹੈ? ਅਰ ਜੇਕਰ ਤੇਰੀ ਖੁਸ਼ੀ ਹੈ, ਅੱਡ ਹੋਣ ਦੀ, ਅਗਲੀ ਫਸਲ ਤੈਨੂੰ ਨਿਵੇਕਲੀ ਖੇਤੀ ਵਾਹ ਦੇਵਾਂਗਾ, ਜੋ ਵੇਖਾਂਗਾ ਕਿਵੇਂ ਪਕਾ ਕੇ ਖਾਨਾ। ਗੁਰੂ ਜੀ ਆਖਿਆ, ਪਿਤਾ ਜੀ, ਅਸੀਂ ਹੁਣ ਨਵੀਂ ਖੇਤੀ ਵਾਹੀ ਹੈ, ਉਹ ਭਲੀ ਜੰਮੀ ਹੈ। ਫਿਰ ਕਾਲੂ ਆਖਿਆ, ਪੁੱਤਰ, ਅਸਾਂ ਤਾਂ ਤੇਰੀ ਖੇਤੀ ਵੇਖੀ ਨਹੀਂ। ਤਾਂ ਗੁਰੂ ਜੀ ਆਖਿਆ, ਪਿਤਾ ਜੀ, ਅਸਾਂ ਹੁਣੇ ਹੁਣੇ ਵਾਹੀ ਹੈ ਜਿਹੜੀ ਖੇਤੀ, ਤੁਸੀਂ ਆਪੇ ਦੇਖੋਗੇ, ਸੁਣੋਗੇ। ਫਿਰ ਗੁਰੂ ਜੀ ਅੱਗੇ ਸ਼ਬਦ ਆਖਿਆ, ਰਾਗ ਸੋਰਠ ਮਹੱਲਾ ਪਹਿਲਾ, ਘਰ ਪਹਿਲਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜੰਮਸੀ, ਸੇ ਕਰ ਪਾਗਟ ਦੇਖ, ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਇ। ਤਾਂ ਕਾਲੂ ਨੇ ਆਖਿਆ, ਹੇ ਨਾਨਕ ਜੀ, ਇਹਦਾ ਮੈਨੂੰ ਅਰਥ ਕਰਕੇ ਸਮਝਾ। ਬਾਬਾ ਨਾਨਕ ਜੀ ਆਖਿਆ, ਪਿਤਾ ਜੀ, ਇਹ ਜਿਹੜਾ ਮਨ ਹੈ, ਇਹਨੂੰ ਮੈਂ ਸਾਧ ਸੰਗਤ ਦੀ ਟਹਿਲ ਵਿੱਚ ਲਾਇਆ। ਜੋ ਹਾਲੀ ਕੀਤਾ, ਤਨ ਰੂਪੀ ਖੇਤ ਭਲੀਆਂ ਕਰਨੀਆਂ ਦੀ ਕਿਰਸਾਣੀ ਕਿਆ ਵਾਹੀ ਹੈ, ਸਾਧਾਂ ਦਾ ਸੰਗ ਜੋ ਕਰਨਾ, ਉਹ ਪਾਣੀ ਦਿੱਤਾ, ਪਰਮੇਸ਼ਰ ਦਾ ਨਾਮ ਜੋ ਬੀਜ ਪਾਇਆ, ਸੰਤੋਖ ਕਰਨਾ, ਇਹ ਸੁਹਾਗਾ ਦਿੱਤਾ, ਭਲਿਆ ਕਰਮਾਂ ਨਾਲ ਭਾਉ ਕਰਨਾ, ਇਹ ਪੈਲੀ ਜੰਮੀ ਹੈ। ਸੋਈ ਘਰ ਭਾਗਵਾਨ ਹੈ ਜਿਸ ਵਿੱਚ ਐਸੀ ਪੈਲੀ ਦੀ ਆਮਦਨੀ ਆਈ ਹੈ। ਬਾਬਾ ਹੋਰ ਜੋ ਮਾਇਆ ਦੀ ਰਚਨਾ ਹੈ, ਸੋ ਧੂ ਹੈ। ਪਰਮੇਸ਼ਰ ਦੇ ਪਾਸਿਓਂ ਮਾਇਆ ਭੁਲਾ ਦਿੰਦੀ ਹੈ, ਨਾਲ ਵੀ ਨਹੀਂ ਜਾਂਦੀ। ਤਾਂ ਕਾਲੂ ਨੇ ਆਖਿਆ, ਬੱਚਾ, ਖੇਤੀ ਨਹੀਂ ਕਰਦਾ, ਹੱਟੀ ਕੱਢ ਬੈਠ। ਅਸਾਂ ਖੱਤਰੀਆਂ ਦੀ ਖੇਤੀ ਤਾਂ ਹੱਟੀ ਹੈ। ਤਾਂ ਗੁਰੂ ਨਾਨਕ ਜੀ ਫਿਰ ਦੂਜੀ ਪੌੜੀ ਆਖੀ, ਹਾਨ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸਨੋ ਰਖ। ਵਣਜਾਰਿਆ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਇਹਦਾ ਪਰਮਾਰਥ ਮਹਾਰਾਜਾਂ ਦੇ ਪਿਤਾ ਜੀ, ਅਸੀਂ ਇਹ ਹੱਟੀ ਕੱਢੀ ਹੈ, ਮਨੁੱਖ ਦੇਹ ਦੀ ਜੋ ਆਰਬਲ ਹੈ ਸੋ ਅਸਾਂ ਹੱਟ ਕੀਤਾ, ਸੁਰਤ ਦੀਆਂ ਬਿਰਤੀਆਂ ਨੂੰ ਪਾਪਾਂ ਤੋਂ ਹਟਾ ਕੇ ਪਵਿੱਤਰ ਕੀਤਾ, ਸੋਈ ਅਸਾਂ ਭਾਂਡਸਾਲ ਕੀਤੀ ਹੈ। ਸਤਿਨਾਮ ਪਰਮੇਸ਼ਰ ਦਾ ਜੋ ਹਰ ਵੇਲੇ ਯਾਦ ਰੱਖਣਾ, ਇਹ ਉਹਨਾਂ ਭਾਂਡਿਆਂ 'ਚ ਵਸਤੂਆਂ ਪਾਈਆਂ ਨੇ। ਸੰਤਾਂ ਨਾਲ ਜਿਹੜਾ ਮਿਲਣਾ ਉਹ ਵਪਾਰ ਕਰਕੇ ਗਿਆਨ ਰੂਪੀ ਲਾਹਾ ਖੱਟਿਆ। ਫਿਰ ਕਾਲੂ ਨੇ ਆਖਿਆ, ਨਾਨਕ ਜੀ ਹੱਟੀ ਨਹੀਂ ਕਰਦਾ, ਤੇਰਾ ਮਨ ਫਿਰਨ ਤੇ ਹੈ, ਤਾਂ ਸੌਦਾਗਰੀ ਘੋੜਿਆਂ ਦੀ ਕਰ। ਬਾਬੇ ਆਖਿਆ, ਪਿਤਾ ਜੀ ਅਸਾਂ ਸੌਦਾਗਰੀ ਵੀ ਕੀਤੀ ਹੈ। ਬਾਬੇ ਨੇ ਫਿਰ ਤੀਜੀ ਪੌੜੀ ਆਖੀ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ ਮਤ ਮਨ ਜਾਣੈ ਕੱਲ। ਨਿਰੰਕਾਰ ਕੈ ਦੇਸ ਜਾਏ ਤਾ ਸੁਖ ਲਹੈ ਮਹੱਲ। ਇਹਦਾ ਅਰਥ ਮਹਾਰਾਜ ਜੀਆਂ ਦੇ ਪਿਤਾ ਜੀ, ਸ਼ਾਸਤਰਾਂ ਨੂੰ ਸਰਵਣ ਕਰਨਾ, ਉਹਨਾਂ ਨੂੰ ਮਨ 'ਚ ਧਾਰਨਾ, ਇਹ ਅਸਾਂ ਸੌਦਾਗਰੀ ਕੀਤੀ ਹੈ। ਜਿਹੜਾ ਸੱਚ ਬੋਲਣਾ ਸੋ ਅਸਾਂ ਘੋੜੇ ਕੀਤੇ ਨੇ। ਅਰ ਬੁਰੇ ਕਰਮਾਂ ਦਾ ਤਿਆਗ, ਭਲੇ ਕਰਮਾਂ ਦਾ ਗ੍ਰਹਿਣ ਕਰਨਾ, ਇਹ ਖਰਚ ਬੰਨਿਆ। ਅਰ ਮਨ ਵਿੱਚ ਦ੍ਰਿੜਤਾ ਜੋ ਹੈ, ਪਰਮੇਸ਼ਰ ਜੀ ਹਾਜ਼ਰਾ ਹਜ਼ੂਰ ਸਾਡੇ ਅੰਗ ਸੰਗ ਹੈ, ਤੇ ਇਸ ਭਗਵੰਤ ਦੀ ਕਿਰਪਾ ਕਰਕੇ ਨਿਰੰਕਾਰ ਕੇ ਦੇਸ ਮੇਂ ਜਾ ਪ੍ਰਾਪਤ ਹੋਏ ਆ। ਤੇ ਇਸ ਨਿਰੰਕਾਰ ਦੇ ਮਹੱਲੇ ਵਿੱਚ ਕਿਆ ਸਥਾਨ ਵਿੱਚ ਪਹੁੰਚਿਆ, ਇਹ ਵੱਡਾ ਨਫਾ ਸਾਨੂੰ ਪ੍ਰਾਪਤ ਹੋਇਆ, ਆਨੰਦ ਮੇਂ ਮਗਨ ਆ। ਤਾਂ ਕਾਲੂ ਜੀ ਇਹ ਸੁਣ ਕੇ ਆਖਿਆ, ਏ ਨਾਨਕ ਜੀ, ਤੂੰ ਸਾਡੇ ਕੰਮ ਕਾਜ ਤੋਂ ਰਹਿ ਚੁੱਕਾ, ਪਰ ਘਰ ਤਾਂ ਚੱਲ, ਚੱਲ ਕੇ ਬੈਠ, ਅਸਾਂ ਤੇਰਾ ਖੱਟਣਾ ਛੱਡਿਆ। ਤੇ ਤੇਰੀ ਉਦਾਸੀ ਦੇਖ ਕੇ ਸ਼ਰੀਕ ਕਹਿੰਦੇ, ਕਾਲੂ ਦਾ ਪੁੱਤਰ ਮਖੱਟੂ ਹੈ, ਜੇ ਤੂੰ ਹੀ ਫਕੀਰ ਹੋ ਕੇ ਨਿਕਲ ਗਿਆ, ਲੋਕ ਆਖਣਗੇ ਕਾਲੂ ਦਾ ਪੁੱਤਰ ਮਖੱਟੂ ਸੀ, ਫਕੀਰ ਹੋ ਕੇ ਨਿਕਲ ਗਿਆ, ਇਸ ਬਾਤ ਮੇਂ ਬੱਚਾ ਸਾਨੂੰ ਬੜੀ ਹਾਨੀ ਆਵੇਗੀ। ਅਰ ਸੁਣ ਬੇਟਾ, ਜੇ ਕੁਝ ਹੋਰ ਨਹੀਂ ਕਰ ਸਕਦਾ, ਕਿਸੇ ਦੀ ਚਾਕਰੀ ਕਰ, ਨੌਕਰੀ ਕਰਦਾ। ਗੁਰੂ ਨਾਨਕ ਜੀ ਫਿਰ ਚੌਥੀ ਪੌੜੀ ਆਖੀ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਣੀ, ਤਾ ਕੋ ਆਖੈ ਧੰਨ। ਨਾਨਕ ਵੇਖੈ ਨਦਰ ਕਰ, ਚੜ੍ਹੈ ਚਵਗਨ ਵੰਨ। ਇਹਦਾ ਪਰਮਾਰਥ ਸੁਣੋ ਪਿਤਾ ਜੀ। ਅਸਾਂ ਚਾਕਰੀ ਕੀਤੀ ਹੈ ਪਰਮੇਸ਼ਰ ਵਿਖੇ ਜੋ ਚਿੱਤ ਲਾਇਆ। ਸੋ ਅਸਾਂ ਨੇ ਮਨ ਸਹੀ ਚਾਕਰੀ ਕੀਤੀ ਹੈ, ਪਰਮੇਸ਼ਰ ਦਾ ਨਾਮ ਮੰਨਣਾ, ਇਹ ਅਸਾਂ ਕੰਮ ਕੀਤਾ। ਬਦੀਆਂ ਨੂੰ ਬੰਨ੍ਹਣਾ, ਕਿਆ ਬਦੀਆਂ ਨੂੰ ਰੋਕਣਾ, ਇਹ ਅਸਾਂ ਧਾਵਨੀ ਕੀਤੀ ਹੈ। ਸਭ ਕੋਈ ਧੰਨ ਧੰਨ ਕਹਿੰਦਾ। ਨਿਰੰਕਾਰ ਦੀ ਕਿਰਪਾ ਹੋਈ ਹੈ। ਜੇ ਸਾਹਿਬ ਕਿਰਪਾ ਦ੍ਰਿਸ਼ਟੀ ਕਰਕੇ ਦੇਖੇ, ਤਦ ਚੌਗੁਣ ਵੰਨ ਕਿਆ ਚਾਰ ਗੁਣਾ ਰੰਗ ਚੜ੍ਹਦਾ। ਜਿਨ੍ਹਾਂ ਉੱਪਰ ਗੁਰੂਆਂ ਦੀ, ਸੰਤਾਂ ਦੀ ਕਿਰਪਾ ਦ੍ਰਿਸ਼ਟੀ ਹੈ, ਉਹਨਾਂ ਦੇ ਹਿਰਦੇ ਰੂਪ ਆਕਾਸ਼ ਮੈਂ ਗਿਆਨ ਰੂਪੀ ਚੰਦਰਮਾ ਚੜ੍ਹਦਾ। ਉਹ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚੇ ਨੇ। ਇਹ ਸ਼ਬਦ ਸੁਣਕਰ ਕਾਲੂ ਜੀ ਦੀ ਨਿਸ਼ਾ ਹੋਈ, ਸੁਣ ਕੇ ਚੁੱਪ ਰਿਹਾ। ਗੁਰੂ ਨਾਨਕ ਜੀ ਦੀ ਉਹ ਚਾਲ ਰਹੀ। ਸ਼੍ਰੀ ਗੁਰੂ ਨਾਨਕ ਜੀ ਮਸਤਾਨੇ ਹੋਏ ਬੈਠੇ, ਬੋਲਣ ਕਿਸੇ ਨਾਲ ਨਾ, ਲੰਮੇ ਹੀ ਪਿਆ ਰਹਿਣ। ਅੱਗੇ ਸਾਖੀ ਵੈਦ ਦੇ ਨਾਲ ਹੋਈ।